ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੇ YouTube channel Son of Dhaliwal ਤੇ। ਜੇ ਜਿਹੜੇ ਵੀਰ ਇਸ ਵੀਡੀਓ ਵਿੱਚ ਜਾਂ ਆਪਣੇ ਚੈਨਲ ਤੇ ਨਵੇਂ ਆਇਆ, ਚੈਨਲ ਨੂੰ ਕਰ ਲਓ ਪਹਿਲਾਂ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਨਵੀਂ ਅਪਡੇਟ ਆਉਂਦੀ ਰਹੇ। ਆਪਾਂ ਬਈ ਤੁਹਾਡੇ ਵਾਸਤੇ ਰਿਟਜ਼ਾ ਕਾਰ ਲਿਆਂਦੀ ਆ, ਬਾਈਆਂ ਨੇ ਕਰਨੀ ਆ ਸੇਲ, ਤੇ ਸੁਣ ਲਓ ਫੁੱਲ ਡਿਟੇਲ। ਦੋ ਹਜ਼ਾਰ ਗਿਆਰਾਂ ਮਾਡਲ ਆ, ਠੀਕ ਆ ਬਾਈ, ਹੀਟਰ ਤੇ ਏਸੀ ਓਰੀਜਨਲ ਆ। ਤੇ ਜੇ ਆਪਾਂ ਹੁਣ ਟਾਇਰਾਂ ਦੀ ਗੱਲ ਕਰੀਏ, ਪਹਿਲਾਂ ਤੁਸੀਂ ਟਾਇਰ ਚੈੱਕ ਕਰੋ, ਪਚੱਤਰ ਪੈਸੇ ਟਾਇਰ ਪਏ ਆ, ਪਚੱਤਰ ਪੈਸੇ ਟਾਇਰ ਪਏ ਆ, ਚੈੱਕ ਕਰ ਲਓ ਬਾਈ ਤੁਸੀਂ ਆਪ ਹੀ। ਪੂਰੀ ਸਾਫ਼ ਗੱਡੀ ਆ, ਪਾਸਿੰਗ ਹੈਗੀ ਆ ਬਾਈ ਕਹਿੰਦੇ, ਸਾਰੇ ਪਾਸੋਂ ਆਪਾਂ ਚੈੱਕ ਕਰਾਤੀ, ਪੰਜਾਬ ਹੀ ਨੰਬਰ ਆ ਤੇ ਏਰੀਆ ਤਰਨ ਤਾਰਨ ਕੋਲ ਆ, ਠੀਕ ਆ। ਆਪਾਂ ਸਕਰੀਨ ਤੇ ਵੀ ਲਿਖ ਦਾਂਗੇ, ਤੇ ਜਿਹੜੇ ਬਾਈ ਨੇ ਗੱਡੀ ਖਰੀਦਣੀ ਆ ਤਾਂ ਸਕਰੀਨ ਤੇ ਨੰਬਰ ਆਈ ਨਾਲ ਸੰਪਰਕ ਕਰ ਸਕਦਾ। ਤੇ ਬਾਈਆਂ ਨੇ ਡਿਮਾਂਡ ਰੱਖੀ ਇੱਕ ਲੱਖ ਤੀਹ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਰ ਦਿਓ ਚੈਨਲ ਆਪਣਾ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਨਵੀਂ ਅਪਡੇਟ ਆਉਂਦੀ ਰਹੇ।